ਤੇ ਇਹ ਜਿਹੜੇ ਕੰਟੈਂਟ ਹੁੰਦੇ ਆ ਰੀਲਾਂ ਦੇ, ਇਹ ਫਿਰ ਕਿਵੇਂ ਚੁਣਦੇ ਹੋ ਤੁਸੀਂ, ਕਿੱਦਾਂ ਚੂਜ਼ ਕਰਦੇ ਹੋ, ਕਿਵੇਂ ਸੋਚਦੇ ਹੋ ਕਿ ਇਸ ਕੰਟੈਂਟ ਨੂੰ ਲੈ ਕੇ ਆਉਣਾ ਲੋਕਾਂ ਤੱਕ?
ਵੀ ਸਾਨੂੰ ਕਿਸੇ ਵੀ ਮਤਲਬ ਗੱਲ ਵਿੱਚ ਜੇ ਸਾਨੂੰ ਕੋਈ ਹਾਸੇ ਵਾਲੀ ਗੱਲ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਪਹਿਲਾਂ ਸਕ੍ਰਿਪਟ ਲਿਖਦੇ ਆ। ਮੇਰੇ ਫਾਦਰ ਸਾਹਿਬ ਔਖਾ ਪਹਿਲੋਂ ਪਹਿਲੋਂ ਤਾਂ ਬੜਾ ਔਖਾ ਲੱਗਦਾ ਸੀ ਵੀ ਕਿੱਦਾਂ ਬੋਲੂੰਗਾ ਪਹਿਲੋਂ, ਕਿਉਂਕਿ ਫਿਰ ਪਹਿਲੋਂ ਸਾਨੂੰ ਛੋਟੇ ਛੋਟੇ ਡਾਇਲੋਗ ਬੋਲਣੇ ਪੈਂਦੇ ਸੀ ਅਤੇ ਹੁਣ ਥੋੜ੍ਹੇ ਥੋੜ੍ਹੇ ਮਤਲਬ ਵੱਡੇ ਡਾਇਲੋਗ ਵੀ ਬੋਲ ਲੈਂਦਾ ਮੈਂ। ਬੜੇ ਜਾਣੇ ਮੇਰਾ ਸਾਥ ਦਿੰਦੇ ਆ। ਜਿਹਦੀਆਂ ਸਾਡੇ ਸਕੂਲ ਦੀਆਂ ਟੀਚਰਾਂ ਵਾ ਨਾ, ਟੋਟਲੀ ਸਾਰੀਆਂ ਮੈਨੂੰ ਵੇਖਦੀਆਂ ਵਾ, ਸਾਰੇ ਮੈਨੂੰ ਦੇਖਦੇ ਆ, ਪ੍ਰਿੰਸੀਪਲ ਮੈਡਮ ਵੀ ਵੇਖਦੇ ਆ ਮੈਨੂੰ। ਇੱਕ ਵਾਰੀ ਮੈਂ ਆਪਣੀ ਮੈਥ ਵਾਲੀ ਮੈਡਮ ਨੂੰ ਕਹਿ ਤਾ ਵੀ ਮੈਡਮ ਜੀ, ਅੰਗਰੇਜ਼ੀ ਵਾਲੇ ਮੈਡਮ ਅੰਗਰੇਜ਼ੀ 'ਚ ਗੱਲ ਕਰਦੇ ਆ, ਪੰਜਾਬੀ ਵਾਲੇ ਮੈਡਮ ਪੰਜਾਬੀ 'ਚ ਗੱਲ ਕਰਦੇ ਆ, ਉਹ ਹਿੰਦੀ ਵਾਲੇ ਮੈਡਮ ਹਿੰਦੀ 'ਚ ਗੱਲ ਕਰਦੇ ਆ, ਅਤੇ ਤੁਸੀਂ ਮੈਥ ਵਾਲੇ ਮੈਡਮ ਜੇ, ਤੁਸੀਂ ਸਾਡੇ ਨਾਲ ਮੈਥ ਵਿੱਚ ਗੱਲ ਕਰਿਆ ਕਰੋ। ਮੈਡਮ ਕਹਿੰਦੀ।
ਤੇ ਘਰ ਦੇ ਵਿੱਚ ਡਾਂਟਦਾ ਕੌਣ ਆ?
ਡਾਂਟਦਾ ਕੋਈ ਵੀ ਨਹੀਂ ਵੈਸੇ, ਜ਼ਿਆਦਾਤਰ ਤਾਂ ਮੈਨੂੰ ਮੰਮਾ ਹੀ ਡਾਂਟਦੇ ਆ, ਉਹ ਥੋੜ੍ਹਾ ਬਹੁਤਾ, ਮੈਂ ਕੁੱਟ ਨਹੀਂ ਖਾਂਦਾ।
ਅੱਛਾ।
ਅਤੇ ਉਹੀ ਉਮਰ ਮੈਨੂੰ ਚਿਣਗ ਸੀਗੀ ਜਦੋਂ ਤੋਂ ਮੈਂ ਛੋਟਾ ਸੀਗਾ, ਪਰ ਕੋਈ ਪਲੇਟਫਾਰਮ ਉਦੋਂ ਨਹੀਂ ਸੀਗਾ। ਅਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਪਲੇਟਫਾਰਮ ਸਾਡੇ ਹੱਥ 'ਚ ਆ, ਜਿਹੜਾ ਸੋਸ਼ਲ ਮੀਡੀਆ ਸਭ ਤੋਂ ਵੱਡਾ ਪਲੇਟਫਾਰਮ ਆ। ਉਹਦੇ ਵਿੱਚ ਜਦੋਂ ਮੇਰਾ ਬੱਚਾ ਛੋਟਾ ਸੀਗਾ ਤਾਂ ਮੈਨੂੰ ਲੱਗਾ ਕਿ ਇਹਦੇ ਵਿੱਚ ਟੈਲੈਂਟ ਹੈ, ਇਹ ਕੁਛ ਕਰ ਸਕਦਾ। ਕੰਟੈਂਟ ਕ੍ਰੀਏਟ ਕਰਨਾ ਬੜਾ ਔਖਾ। ਰਹੀ ਗੱਲ ਮਤਲਬ ਕਿ ਲੋਕਾਂ ਦੀ, ਤਾਂ ਵੇਖੋ ਲੋਕਾਂ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੈ ਨਾ ਸਾਨੂੰ ਮਿਲ ਜਾਂਦੇ ਆ। ਵੇਖੋ ਜੀ, ਇਹ ਜਿਹੜਾ ਸੋਸ਼ਲ ਮੀਡੀਆ ਨਾ ਭਾਈ, ਮੈਂ ਤਾਂ ਇਹਨੂੰ ਮੰਨਦਾ ਵਾਂ ਕਿ ਇਹ ਇੱਕ ਨਸ਼ਾ ਵਾ। ਨਸ਼ਾ ਕਿਸ ਤਰ੍ਹਾਂ ਕਿ ਜਦੋਂ ਆਪਾਂ ਕੋਈ ਸਾਡੀ ਵੀਡੀਓ ਵੀਡੀਓ ਵਾਇਰਲ ਹੁੰਦੀ ਨਾ, ਮਤਲਬ ਕੋਈ ਵੀ ਕ੍ਰੀਏਟਰ ਹੋਵੇ, ਮੰਨ ਲਓ Instagram ਦਾ, YouTube ਦਾ, ਉਹ ਜਦੋਂ ਵਾਇਰਲ ਹੁੰਦੀ ਹੈ ਨਾ, ਚਲੋ ਜੇ ਕੋਈ ਚੰਗਾ ਕੰਟੈਂਟ ਕਿਸੇ ਨੂੰ ਲੱਗਾ, ਵਾਇਰਲ ਇੱਕ ਵਾਰੀ ਹੋ ਗਿਆ, ਨੈਕਸਟ ਅਗਲੇ ਦੀ ਵੀਡੀਓ ਨਾ ਵਾਇਰਲ ਹੋਈ, ਉਹ ਇੱਥੋਂ ਤੱਕ ਮੈਂ ਕ੍ਰੀਏਟਰ ਦੇਖੇ ਨੇ ਕਿ ਜਿਹੜੇ ਉਹ ਮਤਲਬ ਕਿਸੇ ਵੀ ਹੱਦ ਤੱਕ ਜਾਂਦੇ ਨੇ।
ਸੋਸ਼ਲ ਮੀਡੀਆ ਇਸ ਵੇਲੇ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਹਰ ਇੱਕ ਨੂੰ ਆਪਣਾ ਹੁਨਰ ਦਿਖਾਉਣ ਦਾ ਮੌਕਾ ਮਿਲਦਾ ਹੈ ਤੇ ਜਿਹੜਾ ਵੀ ਹੁਨਰਮੰਦ ਹੁੰਦਾ ਹੈ ਉਹ ਇਸ ਮੌਕੇ ਦੇ ਦੌਰਾਨ ਕਾਫੀ ਅੱਗੇ ਵੱਧਦਾ ਵੀ ਨਜ਼ਰ ਆਉਂਦਾ ਹੈ ਤੇ ਲੋਕਾਂ ਦਾ ਉਸ ਨੂੰ ਪਿਆਰ ਮਿਲਦਾ ਵੀ ਨਜ਼ਰ ਆਉਂਦਾ ਹੈ। ਐਸੀ ਹੀ ਇੱਕ ਪਿਓ ਪੁੱਤ ਦੀ ਜੋੜੀ ਕੋਲ ਪਹੁੰਚੇ ਹਾਂ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਚਾਹੇ Instagram ਹੋਵੇ ਜਾਂ ਫਿਰ YouTube ਹੋਵੇ, Sardar kid ਦੇ ਨਾਮ ਤੇ ਮਸ਼ਹੂਰ ਹਨ।
ਬੇਟਾ ਹੈ ਉਹਨਾਂ ਦਾ ਨਾਜਦੀਪ ਸਿੰਘ ਅਤੇ ਪਿਤਾ ਸਰਦਾਰ ਬਲਜਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਤਸਵੀਰਾਂ ਵੀ ਦਿਖਾ ਦਿੰਦੇ ਹਾਂ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪਰ ਤੁਸੀਂ ਦੇਖ ਲਓ ਸਭ ਤੋਂ ਪਹਿਲਾਂ ਤੇ ਨਾਜਦੀਪ ਸਿੰਘ ਨੂੰ, ਕਿਉਂਕਿ ਇਹ ਆਪਣੀ ਖੁਸ਼ਮਿਜਾਜੀ ਨਾਲ ਅਤੇ ਜੋ ਜਿਸ ਤਰੀਕੇ ਨਾਲ ਇਹਦੀ ਡਾਇਲੌਗ ਡਿਲੀਵਰੀ ਹੁੰਦੀ ਹੈ ਉਸ ਨਾਲ ਕਾਫੀ ਮਸ਼ਹੂਰ ਹੋ ਚੁੱਕਾ ਹੈ, ਲੋਕਪ੍ਰਿਯ ਹੋ ਚੁੱਕਾ ਹੈ। ਲੋਕ ਇਹਨੂੰ ਬਖੂਬੀ ਜਾਣਦੇ ਹਨ, ਪਹਿਚਾਣਦੇ ਹਨ ਅਤੇ ਕਈ ਮੈਸੇਜ ਸਮਾਜ ਨੂੰ ਦੇਣ ਵਾਲੀਆਂ ਵੀਡੀਓ ਜਿਹੜੀਆਂ ਨੇ ਬਣਾ ਕੇ ਲੋਕਾਂ ਤੱਕ ਪਹੁੰਚਾਉਂਦਾ ਰਹਿੰਦਾ ਹੈ। ਵੱਡੀ ਵੱਡੀਆਂ ਨਾਮਵਰ ਹਸਤੀਆਂ ਜਿਹੜੀਆਂ ਨੇ ਉਹ ਸਨਮਾਨਿਤ ਕਰ ਚੁੱਕੀਆਂ ਨੇ। ਜੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ S S P, M L A ਜਾਂ ਫਿਰ ਹੋਰ ਵੱਡੇ ਅਹੁਦਿਆਂ 'ਤੇ ਬੈਠੇ ਲੋਕ ਵੀ ਇਸ ਨੂੰ ਮਾਣ ਸਨਮਾਨ ਦੇ ਚੁੱਕੇ ਹਨ। ਗੱਲਬਾਤ ਦੀ ਸ਼ੁਰੂਆਤ ਕਰਾਂਗੇ ਕਿਉਂਕਿ ਛੋਟੀ ਉਮਰ ਦੇ ਵਿੱਚ ਵੱਡੀਆਂ ਪੁਲਾਂਘਾਂ ਜਿਹੜਾ ਹੈ ਉਹ ਪੁੱਟਦਾ ਨਜ਼ਰ ਆ ਰਿਹਾ ਹੈ ਆਪਣੀ ਪਿਤਾ ਦੀ ਮਦਦ ਦੇ ਨਾਲ, ਤੇ ਪਿਤਾ ਵੀ ਐਸੇ ਕੰਟੈਂਟ ਲੈ ਕੇ ਆਉਂਦੇ ਨੇ ਜਿਹੜੇ ਲੋਕਾਂ ਨੂੰ ਇੱਕ ਸੇਧ ਦਿੰਦੇ ਹਨ, ਲੋਕਾਂ ਨੂੰ ਹਸਾਉਂਦੇ ਹਨ ਅਤੇ ਪਰਿਵਾਰ ਦੇ ਵਿੱਚ ਮਿਲ ਬੈਠ ਕੇ ਦੇਖਣ ਵਾਲੇ ਉਹ ਕੰਟੈਂਟ ਹੁੰਦੇ ਹਨ। ਗੱਲਬਾਤ ਸ਼ੁਰੂਆਤ ਕਰਾਂਗੇ ਨਾਜਦੀਪ ਤੋਂ। ਸਿੰਘ ਸਾਹਿਬ, ਕਿਵੇਂ ਹੋ ਫਿਰ? ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਆਪਣੇ ਅੰਦਾਜ਼ 'ਚ ਹੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਜਿਹੜੇ ਸਾਨੂੰ ਵੇਖ ਰਹੇ ਆ।
ਨਾਜਦੀਪ, ਕਿਵੇਂ ਸ਼ੁਰੂਆਤ ਹੋਈ ਇਸ ਪਲੇਟਫਾਰਮ ਦੀ? ਕਿਉਂਕਿ ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਆ ਜਿੱਥੇ ਹਰ ਇੱਕ ਨੂੰ ਆਪਣਾ ਹੁਨਰ ਦਿਖਾਉਣ ਦਾ ਮੌਕਾ ਮਿਲਦਾ ਹੈ ਨਾ, ਤੇ ਤੁਹਾਡੀ ਸ਼ੁਰੂਆਤ ਕਿਵੇਂ ਹੋਈ, ਕਿਵੇਂ ਇਸ ਪਲੇਟਫਾਰਮ ਵੱਲ ਜਾਣ ਦਾ ਮੌਕਾ ਮਿਲਿਆ?
ਪਹਿਲੋਂ ਤਾਂ ਮਤਲਬ ਆਪਾਂ Instagram 'ਤੇ ਬਣਾਈਆਂ ਰੀਲਸ ਅਤੇ ਬਾਅਦ 'ਚੋਂ ਆਪਾਂ YouTube 'ਤੇ ਵੀ ਆਪਾਂ ਕੰਮ ਸ਼ੁਰੂ ਕੀਤਾ ਅਤੇ ਹੁਣ ਇੱਥੇ ਤੱਕ ਆਪਾਂ ਪਹੁੰਚੇ ਹਾਂ ਅਤੇ ਹਲੇ ਹੋਰ ਗਾੜੀ ਵੀ ਜਾਵਾਂਗੇ।
ਤੇ ਇਹ ਜਿਹੜੇ ਕੰਟੈਂਟ ਹੁੰਦੇ ਆ ਰੀਲਾਂ ਦੇ, ਇਹ ਫਿਰ ਕਿਵੇਂ ਚੁਣਦੇ ਹੋ ਤੁਸੀਂ, ਕਿੱਦਾਂ ਚੂਜ਼ ਕਰਦੇ ਹੋ, ਕਿਵੇਂ ਸੋਚਦੇ ਹੋ ਕਿ ਇਸ ਕੰਟੈਂਟ ਨੂੰ ਲੈ ਕੇ ਆਉਣਾ ਲੋਕਾਂ ਤੱਕ?
ਵੀ ਸਾਨੂੰ ਕਿਸੇ ਵੀ ਮਤਲਬ ਗੱਲ ਵਿੱਚ ਜੇ ਸਾਨੂੰ ਕੋਈ ਹਾਸੇ ਵਾਲੀ ਗੱਲ ਲੱਭ ਜੇ ਤਾਂ ਆਪਾਂ ਉਹਨੂੰ ਮਤਲਬ ਪਹਿਲਾਂ ਸਕ੍ਰਿਪਟ ਲਿਖਦੇ ਆ ਮੇਰੇ ਫਾਦਰ ਸਾਹਿਬ, ਅਤੇ ਫਿਰ ਆਪਾਂ ਜਦੋਂ ਵੀਡੀਓ ਵਿੱਚ ਬਣਾਉਂਦੇ ਹਾਂ ਅਤੇ ਉਦੋਂ ਫਿਰ ਆਪਾਂ ਬੋਲਦੇ ਹਾਂ ਅਤੇ ਉਦੋਂ ਫਿਰ ਲੋਕਾਂ ਤੱਕ ਉਹ ਕੰਟੈਕਟ ਪਹੁੰਚਾਉਂਦੇ ਹਾਂ।
ਕਹਿੰਦੇ ਆ ਨਾ, ਇੰਨੀ ਛੋਟੀ ਉਮਰ ਦੇ ਵਿੱਚ ਜਿਹੜਾ ਸਕੂਲ ਚੋਂ ਹੋਮਵਰਕ ਮਿਲਦਾ ਨਾ, ਉਹਨੂੰ ਯਾਦ ਕਰਨਾ ਬੜਾ ਔਖਾ ਹੋ ਜਾਂਦਾ, ਤੇ ਡਾਇਲੌਗ ਯਾਦ ਕਰਨਾ, ਫਿਰ ਉਸ ਡਾਇਲੌਗ ਦੀ ਡਿਲੀਵਰੀ ਅੱਗੇ ਪੇਸ਼ ਕਰਨੀ, ਉਹ ਤੁਹਾਨੂੰ ਔਖਾ ਨਹੀਂ ਲੱਗਦਾ ਜ਼ਿਆਦਾ?
ਔਖਾ ਪਹਿਲੋਂ ਪਹਿਲੋਂ ਤਾਂ ਬੜਾ ਔਖਾ ਲੱਗਦਾ ਸੀ ਵੀ ਕਿੱਦਾਂ ਬੋਲੂੰਗਾ ਪਹਿਲੋਂ, ਕਿਉਂਕਿ ਫਿਰ ਪਹਿਲੋਂ ਸਾਨੂੰ ਛੋਟੇ ਛੋਟੇ ਡਾਇਲੋਗ ਬੋਲਣੇ ਪੈਂਦੇ ਸੀ ਅਤੇ ਹੁਣ ਥੋੜ੍ਹੇ ਥੋੜ੍ਹੇ ਮਤਲਬ ਵੱਡੇ ਡਾਇਲੋਗ ਵੀ ਬੋਲ ਲੈਂਦਾ ਮੈਂ, ਅਤੇ ਕਦੀ ਕਦੀ ਥੋੜ੍ਹੇ ਬਹੁਤੇ ਰੀਟੇਕ ਲੈ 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 ਲਈਦੇ ਆ। ਅਤੇ ਜਿਹੜੇ ਵੱਡੇ ਵੱਡੇ ਐਕਟਰਸ ਹੁੰਦੇ ਆ ਉਹ ਵੀ ਉਹਨਾਂ ਨੂੰ ਵੀ ਲੈਣੇ ਪੈਂਦੇ ਆ ਜੇ ਮੰਨ ਲਓ ਗਲਤ ਹੋ ਜੇ ਤਾਂ। ਹਾਂਜੀ।
ਤੇ ਸਾਥ ਕਿਹਦਾ ਮਿਲਦਾ ਸਭ ਤੋਂ ਵੱਧ?
ਸਭ ਤੋਂ ਵੱਧ ਮੈਨੂੰ ਇਹ ਚੀਜ਼ 'ਚ ਸਾਥ ਮਿਲਦਾ ਮੇਰੇ ਫਾਦਰ ਸਾਹਿਬ ਦਾ।
ਅੱਛਾ, ਮੈਨੂੰ ਇੱਕ ਗੱਲ ਦੱਸਿਓ ਕਿ ਜਦੋਂ ਤੁਸੀਂ ਇੱਕ ਤੁਹਾਡੀ ਮੈਂ ਰੀਲ ਦੇਖੀ ਹੈ ਨਾ, ਤੁਸੀਂ ਘਰੇ ਆਉਂਦੇ ਹੋ ਤਾਂ ਤੁਹਾਨੂੰ ਖਾਣ ਨੂੰ ਕੁਛ ਨਹੀਂ ਮਿਲਦਾ, ਫਿਰ ਤੁਸੀਂ ਆਪਣੇ ਡੈਡੀ ਨਾਲ ਲੜਾਈ ਵੀ ਕਰਦੇ ਹੋ, ਮਾਸੀ ਮਾਸੜ ਨਾਲ ਵੀ ਲੜਾਈ ਕਰਦੇ ਹੋ ਕਿ ਤੁਸੀਂ ਸਾਡੇ ਘਰ 'ਚ ਕਪੱਤ ਪਾ ਦਿੰਦੇ ਹੋ, ਸਾਨੂੰ ਖਾਣ ਨੂੰ ਕੁਛ ਨਹੀਂ ਮਿਲਦਾ। ਪਰ ਅੱਜ ਜਦੋਂ ਅਸੀਂ ਆਏ, ਸਾਨੂੰ ਤਾਂ ਸਭ ਕੁਛ ਮਿਲਿਆ ਘਰ 'ਚ ਖਾਣ ਨੂੰ।
ਉਹ ਤੁਹਾਨੂੰ ਹਜੇ ਸਾਡੇ ਕ- ਮੇਰੀ ਮੰਮੀ
ਮੇਰੇ ਅੱਗੇ ਤੇ ਉਹਨਾਂ ਨੇ ਗੁਲਾਬ ਜਾਮੁਨ ਵੀ ਰੱਖਤੇ, ਨਮਕੀਨ ਵੀ, ਬਿਸਕੁਟ ਵੀ, ਚਾਹ ਵੀ ਆ ਗਈ ਉਸੇ ਵੇਲੇ।
ਤੁਹਾਨੂੰ ਮੇਰੀ ਮੰਮਾ ਦਾ ਹਜੇ ਪਤਾ ਨਹੀਂ, ਜੇ ਤੁਸੀਂ ਦੋ ਕੁ ਸਾਲ ਇੱਥੇ ਰਹਿ ਗਏ ਨਾ ਹੋਰ, ਫਿਰ ਤੁਹਾਨੂੰ ਪਤਾ ਲੱਗੂਗਾ।
ਅੱਛਾ, ਮਤਲਬ ਦੋ ਸਾਲ ਰਵਾਂਗਾ ਫਿਰ ਪਤਾ ਲੱਗੇਗਾ। ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਰਹਿੰਦੇ ਆ ਫਿਰ ਇਸ ਘਰ 'ਚ?
ਸੱਤ ਅੱਠ।
ਤੇ ਤੁਹਾਨੂੰ ਤਾਂ ਮੇਰੇ ਨਾਲੋਂ ਵੱਧ ਪਤਾ ਲੱਗ ਗਿਆ ਹੋਣਾ ਫਿਰ।
ਹੂੰ, ਤਾਂ ਹੀ ਤਾਂ ਕਹਿਣ ਡਿਆ।
ਕੀ ਹਿਸਾਬ ਕਿਤਾਬ ਕੀ ਹੈ ਫਿਰ ਘਰ ਦਾ, ਕੀ ਹਿਸਾਬ ਕਿਤਾਬ ਆ, ਮਾਹੌਲ ਚਾਲ ਕੀ ਆ? ਨਾਜਦੀਪ ਨੂੰ ਕਿਉਂ ਲੱਗਦਾ ਕਿ ਜਦੋਂ ਮੈਨੂੰ ਬਾਹਰੋਂ ਆਉਣਾ ਮੈਨੂੰ ਭੁੱਖਾ ਹੀ ਰਹਿ ਜਾਣਾ, ਮੈਨੂੰ ਮਿਲਦਾ ਕੁਛ ਨਹੀਂ?
ਉਹ ਤੇ ਅਸਲ 'ਚ ਇੱਦਾਂ ਨਹੀਂ ਆ, ਉਹ ਤਾਂ ਬਸ ਵੀਡੀਓ 'ਚ ਮਤਲਬ ਆਪਾਂ ਬੋਲਦੇ ਆ ਵੀ ਕਾਮੇਡੀ ਕਰਨ ਵਾਸਤੇ, ਅਸਲ 'ਚ ਇੱਦਾਂ ਨਹੀਂ ਆ। ਅਸਲ 'ਚ ਮੇਰੇ ਮੰਮਾ ਬਹੁਤ ਵਧੀਆ ਵਾ।
ਲੋਹੜੀ ਲੰਘ ਕੇ ਗਈ ਹੈ, ਫਿਰ ਨਾਜਦੀਪ ਨੇ ਪਤੰਗਾਂ ਕਿਹਦੇ ਨਾਲ ਉਡਾਈਆਂ?
ਇਕੱਲੇ ਉਡਾਈਆਂ, ਪਾਪਾ ਨਾਲ ਉਡਾਈਆਂ, ਪਿੰਡ 'ਚ ਉਡਾਈਆਂ, ਇੱਥੇ ਛੱਤ 'ਤੇ ਚੜ੍ਹ ਕੇ ਬੜੀਆਂ ਪਤੰਗਾਂ ਮੇਰੇ ਕੋਲ ਅਜੇ ਵੀ ਪਈਆਂ।
ਡੋਰ ਕਿਹਦੀ ਵਰਤੀ ਫਿਰ?
ਧਾਗੇ ਵਾਲੀ। ਅਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਧਾਗੇ ਵਾਲੀ ਵਰਤਣ। ਜਿਹੜੀ ਚਾਈਨਾ ਡੋਰ ਆ, ਉਹਦੇ ਨਾਲ ਬੜਿਆਂ ਜਾਣਿਆਂ ਦੀ ਜਾਨ ਵੀ ਜਾ ਸਕਦੀ ਆ, ਪਸ਼ੂ ਪੰਛੀਆਂ ਦੀ, ਹੋਰ ਬੰਦਿਆਂ ਦੀ ਵੀ ਜਾ ਸਕਦੀ ਆ। ਅਤੇ ਖਾਸ ਕਰਕੇ ਜਦੋਂ ਬੰਦੇ ਮਤਲਬ ਮੋਟਰਸਾਈਕਲ 'ਤੇ ਬੈਠੇ ਹੁੰਦੇ ਆ, ਉਦੋਂ ਕਈ ਜਾਣਿਆਂ ਦੇ ਮਤਲਬ ਗਲ ਵਿੱਚ ਡੋਰ ਫਿਰ ਜਾਂਦੀ ਅਤੇ ਉਹ ਉੱਥੇ ਅੰਤ ਹੋ ਜਾਂਦਾ ਵਾ।
ਅੱਛਾ ਨਾਜਦੀਪ, ਮੈਨੂੰ ਇਹ ਦੱਸੋ ਕਿ ਸਕੂਲ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਉੱਥੇ ਵੀ ਫਿਰ ਆਪਣੀਆਂ ਇਹ ਇਹ ਗੱਲਾਂ ਦੇ ਨਾਲ ਲੋਕਾਂ ਨੂੰ ਹਸਾਉਂਦੇ ਹੋ? ਕਿੰਨਾ ਕੁ ਟੀਚਰ ਜਾਂ ਕਿੰਨੇ ਕੁ ਤੁਹਾਡੇ ਯਾਰ ਦੋਸਤ ਤੁਹਾਨੂੰ ਪਿਆਰ ਕਰਦੇ ਆ?
ਹਾਂਜੀ, ਬੜੇ ਮਤਲਬ ਬੜੇ ਜਾਣੇ ਮੇਰਾ ਸਾਥ ਦਿੰਦੇ ਆ। ਜਿੰਨੀਆਂ ਸਾਡੇ ਸਕੂਲ ਦੀਆਂ ਟੀਚਰਾਂ ਵਾ ਨਾ, ਟੋਟਲੀ ਸਾਰੀਆਂ ਮੈਨੂੰ ਵੇਖਦੀਆਂ ਵਾ, ਸਾਰੇ ਮੈਨੂੰ ਦੇਖਦੇ ਆ, ਪ੍ਰਿੰਸੀਪਲ ਮੈਡਮ ਵੀ ਵੇਖਦੇ ਆ ਮੈਨੂੰ, ਉਹ ਵੀ ਮੇ- ਮੇਰੀ ਕਲਾਸ 'ਚ ਆਉਂਦੇ ਆ ਅਤੇ ਮੈਨੂੰ ਸ਼ਾਬਾਸ਼ ਕਹਿੰਦੇ ਆ ਅਤੇ ਬਸ ਇੱਦਾਂ ਹੀ। ਛੱਡ।
ਉਹ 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 ਗੱਲ ਇੱਕ ਵਾਰੀ ਸੁਣਾ ਦਿਓ ਨਾ, ਜਿਹੜਾ ਤੁਸੀਂ ਕਿਹਾ ਸੀ ਕਿ ਉਹ ਅੰਗਰੇਜ਼ੀ ਵਾਲੀ ਮੈਡਮ ਅੰਗਰੇਜ਼ੀ 'ਚ ਬੋਲਦੀ ਆ, ਪੰਜਾਬੀ ਵਾਲੀ ਪੰਜਾਬੀ 'ਚ ਬੋਲਦੀ ਆ, ਤੇ ਜਦੋਂ ਮੈਥ ਵਾਲੀ ਨੂੰ ਕਿਹਾ ਕਿ ਮੈਥ ਵਾਲੇ ਤੁਸੀਂ ਕਿਉਂ ਨਹੀਂ ਮੈਥ 'ਚ ਬੋਲਦੇ, ਫਿਰ ਉਹਨਾਂ ਨੇ ਕੀ ਜਵਾਬ ਦਿੱਤਾ ਸੀ ਉਦੋਂ?
ਚਲੋ ਸੁਣੋ ਫਿਰ। ਇੱਕ ਵਾਰੀ ਮੈਂ ਆਪਣੀ ਮੈਥ ਵਾਲੀ ਮੈਡਮ ਨੂੰ ਕਹਿ ਤਾ ਵੀ ਮੈਡਮ ਜੀ, ਅੰਗਰੇਜ਼ੀ ਵਾਲੇ ਮੈਡਮ ਅੰਗਰੇਜ਼ੀ 'ਚ ਗੱਲ ਕਰਦੇ ਆ, ਪੰਜਾਬੀ ਵਾਲੇ ਮੈਡਮ ਪੰਜਾਬੀ 'ਚ ਗੱਲ ਕਰਦੇ ਆ, ਉਹ ਹਿੰਦੀ ਵਾਲੇ ਮੈਡਮ ਹਿੰਦੀ 'ਚ ਗੱਲ ਕਰਦੇ ਆ, ਅਤੇ ਤੁਸੀਂ ਮੈਥ ਵਾਲੇ ਮੈਡਮ ਜੇ, ਤੁਸੀਂ ਸਾਡੇ ਨਾਲ ਮੈਥ ਵਿੱਚ ਗੱਲ ਕਰਿਆ ਕਰੋ। ਮੈਡਮ ਕਹਿੰਦੀ, ਓਏ ਤੂੰ ਬਹੁਤੀ ਤਿੰਨ ਪੰਜ ਨਾ ਕਰ, ਇੱਥੋਂ ਨੌ ਦੋ ਗਿਆਰਾਂ ਹੋ ਜਾ, ਜੇ ਬਹੁਤੀ ਉੱਨੀ ਇੱਕੀ ਕੀਤੀ ਨਾ ਤੇ ਤਿੰਨ ਸੌ ਦੋ ਲਵਾ ਦੂੰਗੀ।
ਤਿੰਨ ਸੌ ਦੋ ਬੜੀ ਵੱਡੀ ਦਫਾ ਹੁੰਦੀ ਹੈ, ਤੁਹਾਨੂੰ ਪਤਾ ਨਾ ਕਿੱਡਾ ਵੱਡਾ ਕੇਸ ਪੈਂਦਾ।
ਹਾਂਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਹਾਲੇ ਛੋਟੀ ਜਿਹੀ ਉਮਰ 'ਚ ਹੋ ਤੇ ਇੰਨੀ ਵਧੀਆ ਕਮੇਡੀ ਕਰਦੇ ਹੋ, ਇੰਨੀਆਂ ਵਧੀਆ ਰੀਲਾਂ ਬਣਾਉਂਦੇ ਹੋ ਨਾ, ਅੱਗੇ ਕੀ ਸੋਚ ਰੱਖਿਆ ਫਿਰ?
ਅੱਗੇ ਮੈਂ ਐਕਟਰ ਬਣਨਾ ਵਾਂ ਅਤੇ ਮੈਂ ਬਹੁਤ ਮਤਲਬ ਮੈਂ ਬਣਨਾ ਚਾਹੁੰਦਾ ਵਾਂ ਵੀ ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂ, ਆਪਣੇ ਘਰ ਦਾ ਨਾਂ ਰੋਸ਼ਨ ਕਰਾਂ, ਮੈਂ ਸਾਰਿਆਂ ਦਾ ਨਾਂ ਰੋਸ਼ਨ ਕਰਾਂ।
ਤੇ ਸੁਣੋ ਫਿਰ, ਇੱਕ ਵਾਰੀ ਮੇਰੇ ਮੇਰੇ ਪਾਪਾ ਮੈਨੂੰ ਕਹਿੰਦੇ, ਉਹ ਪੁੱਤ ਤੂੰ ਵੱਡਾ ਹੋ ਕੇ ਮੇਰਾ ਨਾਂ ਰੋਸ਼ਨ ਕਰਨਾ ਹੀ ਓ। ਮੈਂ ਕਿਹਾ ਪਾਪਾ ਉਹ ਇਹ 'ਚ ਕਿਹੜੀ ਗੱਲ ਆ, ਉਹ ਮੈਂ ਨਾ ਤੁਹਾਡਾ ਨਾਂ ਆਹ ਘਰ ਦੀ ਛੱਤ ਤੇ ਲਾ ਦਿੰਦਾ ਵਾ ਤੇ ਉਹਦੇ ਆਲੇ ਦੁਆਲੇ ਲਾਈਟਾਂ ਲਾ ਦਿੰਦਾ ਵਾ, ਆਪੇ ਨਾਂ ਹੋ ਜਾਊਗਾ ਰੋਸ਼ਨ।
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ ਕਿ ਜਦੋਂ ਤੁਸੀਂ ਜਾਂਦੇ ਹੋ, ਲੋਕ ਤੁਹਾਨੂੰ ਬੁਲਾਉਂਦੇ ਆ ਹਨਾ, ਅ, ਪ੍ਰੋਗਰਾਮਾਂ 'ਚ ਜਾਂਦੇ ਹੋ, ਵਿਆਹ ਸ਼ਾਦੀਆਂ 'ਚ ਜਾਂਦੇ ਹੋ, ਉੱਥੇ ਫਿਰ ਲੋਕ ਕਹਿੰਦੇ ਹੋਣੇ ਆ ਵੇਖ ਕੇ ਕਿ ਨਾਜਦੀਪ ਭਾਜੀ ਕੁਛ ਸੁਣਾ ਦੇ, ਕੋਈ ਹਸਾ ਦੇ ਥੋੜ੍ਹਾ ਜਿਹਾ, ਸਟੈਂਡ ਸਟੈਂਡਿੰਗ ਕਾਮੇਡੀ ਕਰਦੇ ਸਾਡੇ ਸਾਹਮਣੇ, ਕੁਛ ਨਾ ਕੁਛ ਕਰਦੇ, ਕਹਿੰਦੇ?
ਹਾਂਜੀ ਹਾਂਜੀ ਹਾਂਜੀ, ਬਹੁਤ ਜਾਣੇ ਕਹਿੰਦੇ ਆ ਤੇ ਆਪਾਂ ਕਰਦੇ ਵੀ ਆ, ਸਾਨੂੰ ਕਰਨਾ ਵੀ ਚਾਹੀਦਾ ਵਾ। ਤੇ ਮੈਂ ਸਕੂਲੇ ਵੀ ਸਾਡਾ ਇੱਕ ਫੰਕਸ਼ਨ ਸੀ, ਐਨੂਅਲ ਫੰਕਸ਼ਨ, ਤੇ ਉੱਥੇ ਮੈਂ ਸਟੈਂਡਅਪ ਕਾਮੇਡੀ ਕੀਤੀ ਸੀ ਤੇ ਉੱਥੇ ਸਾਰੇ ਜਾਣੇ ਬੜਾ ਹੱਸੇ। ਤੇ ਆਪਾਂ ਪਰਸੋਂ ਕਾ ਵਿਆਹ ਗਏ ਸੀ ਤੇ ਉੱਥੇ ਮੈਂ ਸਟੈਂਡਅਪ ਕਾਮੇਡੀ ਕੀਤੀ ਸੀ ਤੇ ਉਹ ਮੇਰੇ ਨਾਲ ਫੋਟੋਆਂ ਖਿਚਾਉਣ ਡੇ ਸੀ ਉੱਧਰ।
ਮਜ਼ਾ ਆਉਂਦਾ ਫਿਰ?
ਹਾਂਜੀ, ਸਾਰੇ ਵੇਖਦੇ ਸੀ ਮੈਨੂੰ ਲਗਭਗ।
ਅੱਛਾ ਨਾਜਦੀਪ, ਅ, ਅ, ਜਿਸ ਤਰੀਕੇ ਨਾਲ ਤੁਸੀਂ ਇਹ ਕਰਦੇ ਹੋ ਸਾਰਾ ਕੁਛ ਹੈ ਨਾ, ਅੱਜ ਕੱਲ੍ਹ ਬੱਚੇ ਮੈਂ ਦੇਖਿਆ ਬੜਾ ਮਤਲਬ ਆਹ, ਜ- ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ, ਐਵੇਂ ਖੇਡਾਂ ਵੱਲ ਧਿਆਨ ਜ਼ਿਆਦਾ ਦਿੰਦੇ ਆ, ਇੱਧਰ ਉੱਧਰ ਦੀਆਂ ਅਵਾਰਾਗਰਦੀਆਂ ਕਰਦੇ ਰਹਿੰਦੇ ਛੋਟੇ ਛੋਟੇ ਬੱਚੇ ਹੈ ਨਾ। ਪਰ ਤ- ਜਿਸ ਤਰੀਕੇ ਨਾਲ ਤੁਹਾਨੂੰ ਆਪਣੇ ਪਿਤਾ ਦਾ ਸਾਥ ਮਿਲ ਰਿਹਾ, ਤੁਸੀਂ ਮਸ਼ਹੂਰ ਵੀ ਹੋ ਚੁੱਕੇ ਹੋ, Instagram 'ਤੇ ਲੋਕ ਤੁਹਾਨੂੰ ਪਹਿਚਾਣਦੇ ਆ, YouTube 'ਤੇ ਵੀ ਪਹਿਚਾਣਦੇ ਆ ਹੈ ਨਾ, ਆਪਣੇ ਵਰਗੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਵਾਂ ਵੀ ਸਾਰੇ ਪੜ੍ਹਨ ਤੇ ਆਪਾਂ ਇਹ ਜਿਹੜਾ ਕੰਮ ਆ ਨਾ, ਇਹ ਮੈਨੂੰ ਪਾਪਾ ਕਰਾਉਂਦੇ ਆ ਤੇ ਪੜ੍ਹਦਾ ਮੇਰੇ ਮੇਰੇ ਮੰਮਾ ਮੈਨੂੰ ਪੜ੍ਹਾਉਂਦੇ ਆ। ਤੇ ਮੇਰੇ ਮੈਂ ਪਹਿਲੇ ਤਿੰਨ ਬੱਚਿਆਂ 'ਚ ਹੀ ਰਹਿੰਦਾ ਵਾਂ ਤੇ ਇਸ ਵਾਰ ਮੇਰੀ ਫਸਟ ਪੋਜੀਸ਼ਨ ਆਈ ਸੀ ਤੇ ਮੈਂ ਬੜਾ ਖੁਸ਼ ਸੀ ਉੱਦਣ।
ਮੈਨੇਜ ਕਿੱਦਾਂ ਕਰਦੇ ਹੋ ਫਿਰ ਪੜ੍ਹਾਈ ਦੇ ਨਾਲ ਨਾਲ ਇਹ ਸਾਰਾ ਕੁਛ?
ਹਾਂਜੀ,
ਮੈਨੇਜ ਕਿੱਦਾਂ ਕਰਦੇ ਹੋ ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਪੜ੍ਹਾਈ 'ਚ ਵੀ ਟਾਈਮ ਦੇਣਾ, ਸਕੂਲ ਵੀ ਜਾਣਾ, ਉੱਥੋਂ ਪੜ੍ਹ ਕੇ ਆਉਣਾ, ਘਰ ਵੀ ਆ ਕੇ ਪੜ੍ਹਨਾ, ਫਿਰ ਰੀਲਾਂ ਵੀ ਬਣਾਉਣੀਆਂ, ਪਾਪਾ ਦੇ ਨਾਲ ਸਾਥ ਵੀ ਦੇਣਾ, ਇਹ ਸਾਰਾ ਕੁਛ ਕਿੱਦਾਂ ਮੈਨੇਜ ਕਰਦੇ ਹੋ ਇੰਨੀ ਛੋਟੀ ਜਿਹੀ ਉਮਰ 'ਚ?
ਜਿਹੜੀ ਰੀਲ ਆਪਾਂ ਬਣਾਉਂਦੇ ਆ, ਵੀਡੀਓ ਜਿਹੜੀ, ਉਹ ਆਪਾਂ ਬਸ ਸੰਡੇ ਬਣਾਉਂਦੇ ਆ। ਜੇ ਮੰਨ ਲਓ ਕੋਈ ਛੋਟੀ ਮੋਟੀ ਵੀਡੀਓ ਹੋਵੇ, ਨਿੱਕੀ ਜਿਹੀ ਸ਼ੋਰਟ ਵੀਡੀਓ ਜੇ Instagram ਵਾਸਤੇ ਹੋਵੇ, ਉਹ ਮਤਲਬ ਸਕੂਲੋਂ ਆ ਕੇ ਆਪਾਂ ਕਦੀ ਕਦੀ ਬਣਾ ਲਈਦੀ ਆ, ਪਰ ਜ਼ਿਆਦਾਤਰ ਆਪਾਂ ਸੰਡੇ ਕੰਮ ਕਰਦੇ ਆ।
ਮਾਸੀ ਮਾਸੜ ਹੁਣ ਨਹੀਂ ਕਦੀ ਫੋਨ ਕਰਕੇ ਕਪੱਤ ਪਾਉਂਦੇ?
ਨਾ ਨਹੀਂ, ਉਹਨਾਂ ਸਾਰਿਆਂ ਦਾ ਸੁਭਾਅ ਬੜਾ ਚੰਗਾ ਵਾ। ਮੇਰੇ ਭੂਆ ਭੂਆ ਤੇ ਮੇਰੇ ਫੁੱਫੜ ਜੀ, ਉਹਨਾਂ ਦਾ ਸੁਭਾਅ ਬਹੁਤਾ ਹੀ ਚੰਗਾ ਵਾ।
ਪਰ ਮਾਸੀ ਮਾਸੇ ਨੂੰ ਕਿਉਂ ਫਿਰ ਐਵੇਂ ਬਦਨਾਮ ਕਰਤਾ?
ਉਹ ਬਦਨਾਮ ਨੀ ਹੁੰਦਾ, ਉਹ ਕਮੇਡੀ ਹੁੰਦੀ ਆ।
ਮਾਸੀ ਮਾਸੜ ਨੇ ਕਿਹਾ ਨਹੀਂ ਵੀ ਯਾਰ ਤੂੰ ਚੰਗਾ ਭਲਾ ਸਾਨੂੰ ਬਦਨਾਮ ਕਰੀ ਜਾਂਦਾ ਹੈ?
ਨਾ ਨਹੀਂ, ਉਹਨਾਂ ਦਾ ਮਤਲਬ ਉਹ ਸਗੋਂ ਸ਼ਾਬਾਸ਼ੀ ਦਿੰਦੇ ਆ ਵੀ ਕੋਈ ਨਾ ਪੁੱਤ, ਕੋਈ ਨਾ, ਤੂੰ ਕਰ, ਤੂੰ ਕਾਮੇਡੀਅਨ ਬਣ।
ਹੂੰ
ਚੱਕ ਕੇ ਰੱਖ ਕੰਮ।
ਹਾਂਜੀ।
ਚੱਕ ਚੱਕ ਕੇ ਰੱਖ ਕੰਮ ਹਨਾ।
ਹੂੰ।
ਠੀਕ ਹੈ। ਤੇ ਘਰ ਦੇ ਵਿੱਚ ਡਾਂਟਦਾ ਕੌਣ ਆ?
ਡਾਂਟਦਾ ਕੋਈ ਵੀ ਨਹੀਂ ਵੈਸੇ, ਜ਼ਿਆਦਾਤਰ ਤੇ ਮੈਨੂੰ ਮੰਮਾ ਹੀ ਡਾਂਟਦੇ ਆ, ਉਹ ਥੋੜ੍ਹਾ ਬਹੁਤਾ, ਮੈਂ ਕੁੱਟ ਨਹੀਂ ਖਾਂਦਾ।
ਅੱਛਾ, ਕਿਹੜੀ ਗੱਲ ਤੇ ਡਾਂਟਦੇ ਆ?
ਪੜ੍ਹਾਈ ਤੇ। ਨਹੀਂ
ਅੱਛਾ, ਪੜ੍ਹਾਈ ਪੜ੍ਹਾਈ ਤੋਂ ਕਿਉਂ ਡਾਂਟਦੇ ਆ? ਪੜ੍ਹਾਈ ਘੱਟ ਕਰਦੇ ਹੋ?
ਨਹੀਂ, ਪੇਪਰਾਂ ਵਿੱਚ ਹੀ ਹੁੰਦਾ ਵਾ। ਬਾਕੀ ਜਿਹੜੇ ਸਾਡੇ ਟੈਸਟ ਹੁੰਦੇ ਆ ਸਕੂਲੇ, ਉਹ ਤਾਂ ਮੈਂ ਮਾੜਾ ਮੋਟਾ ਰੀਡ ਕਰਕੇ ਦੇ ਆਉਂਦਾ ਵਾ, ਪੇਪਰਾਂ ਵਿੱਚ ਫਿਰ ਹੁੰਦਾ ਵਾ।
ਹੂੰ।
ਅੱਜ ਹੁਣ ਇੱਕ ਦੋ ਦਿਨ ਪਹਿਲਾਂ ਕੋਈ ਰੀਲ ਬਣਾਈ ਆ ਕੋਈ ਲੋਕਾਂ ਨੂੰ ਦਿਖਾਉਣ ਵਾਸਤੇ, ਹਸਾਉਣ ਵਾਸਤੇ?
ਹਾਂਜੀ, ਆਹ ਜਿਹੜਾ ਸੰਡੇ ਸੀ ਨਾ, ਸੰਡੇ ਆਪਾਂ ਰੀਲ ਬਣਾਈ ਆ, ਇੱਕ ਬਣਾਈ ਸੀ ਭਾਪੇ ਦੇ, ਹਾਂ, ਤੇ ਇੱਕ ਡਾਕਟਰ ਤੇ ਬਣਾਈ ਸੀ। ਹੁਣ ਜਿੰਨੇ ਵੀ ਉਹਨੂੰ ਵੇਖਣ ਡੇ ਆ ਨਾ, ਉਹ YouTube ਤੇ ਸਾਡਾ Sardar kid channel ਜਾ ਕੇ Subscribe ਕਰੋ ਤੇ ਉੱਥੇ ਉਹ ਵੀਡੀਓ ਆਊਗੀ, ਲੌਂਗ ਵੀਡੀਓ। ਤੇ ਸਾਡਾ Instagram ਤੇ ਵੀ ਸਾਨੂੰ ਵੇਖੋ।
ਤੁਹਾਡੀ ਟੀਮ ਦੇ ਵਿੱਚ ਮੈਂਬਰ ਕਿੰਨੇ ਆ? ਇੱਕ ਤਾਂ ਤੁਸੀਂ ਹੋ ਗਏ, ਇੱਕ ਤੁਹਾਡੇ ਫਾਦਰ ਹੋ ਗਏ, ਹੋਰ ਕਿੰਨੇ ਮੈਂਬਰ ਹੈਗੇ ਟੀਮ 'ਚ?
ਹੋਰ ਇੱਕ ਸਾਡੇ ਪਿੰਡ ਦੇ ਬੜੇ ਆ ਜਾਂਦੇ ਆ, ਮਤਲਬ ਇੱਕ ਇੱਕ ਹੈਗੇ ਆ ਇੱਥੇ ਗੋਪੀ, ਉਹਨਾਂ ਦਾ ਨਾਂ ਗੋਪੀ ਆ, ਤੇ ਹੋਰ ਬੜੇ ਜਾਣੇ ਇੱਥੇ ਮਿਲ ਜਾਂਦੇ ਆ, ਸਾਡੀ ਟੀਮ ਆ, ਤੇ ਕੈਮਰਾਮੈਨ ਵੀ ਸ਼ੂਟਿੰਗ ਕਰ ਦਿੰਦੇ ਆ।
ਕਿਸੇ ਨੇ ਰੋਕਿਆ ਟੋਕਿਆ ਨਹੀਂ ਕਦੀ ਪਿੰਡ ਦੇ ਵਿੱਚ ਜਾਂ ਕਿਸੇ ਯਾਰ ਦੋਸਤ ਨੇ ਜਾਂ ਗਲੀ ਮੁਹੱਲੇ ਦੇ ਵਿੱਚ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ?
ਨਾ, ਇਹ ਸਗੋਂ ਵਧੀਆ ਕਹਿੰਦੇ ਆ ਵੀ ਤੂੰ ਵਧੀਆ ਕਰਨ ਡਿਆ ਵਾ, ਬਸ ਏਦਾਂ ਖਿੱਚ ਕੇ ਰੱਖ ਕੰਮ।
ਅੱਛਾ, ਖਿੱਚ ਕੇ ਰੱਖ।
ਹਾਂਜੀ।
ਅੱਛਾ, ਸਰਦਾਰ ਬਲਜਿੰਦਰ ਸਿੰਘ ਸਾਡੇ ਨਾਲ ਇੱਥੇ ਮੌਜੂਦ ਨੇ। ਬਲਜਿੰਦਰ ਸਿੰਘ ਜੀ, ਕਾਫੀ ਪਿਆਰਾ ਬੱਚਾ ਤੁਹਾਡਾ ਤੇ ਇਸ ਵੇਲੇ Instagram ਤੇ YouTube ਤੇ ਵੀ ਕਾਫੀ ਮਕਬੂਲੀਅਤ ਇਹਦੀ ਹੋ ਚੁੱਕੀ ਹੈ। ਕਿਵੇਂ ਇਹ ਸਾਰਾ ਕੁਝ ਸ਼ੁਰੂਆਤ ਹੋਈ, ਕਿਸ ਤਰੀਕੇ ਨਾਲ ਸ਼ੁਰੂ ਹੋਇਆ ਤੁਹਾਡਾ ਕਿ ਇਸ ਤਰੀਕੇ ਨਾਲ ਅਸੀਂ ਇਹ ਸਭ ਕੁਝ ਕਰਨਾ, ਇਹਨੂੰ ਨਾਲ ਲੈ ਕੇ ਅੱਗੇ ਵਧਣਾ?
ਹਾਂਜੀ, ਪਹਿਲਾਂ ਤਾਂ ਜਿਹੜੇ ਸਰੋਤੇ ਸਾਨੂੰ ਵੇਖ ਰਹੇ ਆ ਪੰਜਾਬ ਟੀ ਵੀ ਵੱਲੋਂ, ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਰਹੀ ਗੱਲ Instagram ਜਾਂ YouTube ਦੀ, ਆਪਾਂ ਛੋਟੀਆਂ ਵੀਡੀਓ, ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਬੜਾ ਰੁਝਾਨ ਹੈ ਅਤੇ ਹੱਸਣਾ ਹਰ ਕੋਈ ਚਾਹੁੰਦਾ ਹੈ, ਹੈ ਨਾ, ਹੱਸਣਾ ਖੇਡਣਾ ਮਨ ਕਾ ਚਾਓ। ਅਤੇ ਆਪਾਂ ਵੀ ਐਸ ਐਸਾ ਕੰਟੈਂਟ ਜੋ ਪਿੰਡਾਂ ਦੇ ਵਿੱਚ ਸਾਨੂੰ ਮਿਲ ਜਾਂਦਾ ਆਮ ਹੀ ਗੱਲਾਂ ਬਾਤਾਂ 'ਚੋਂ, ਅਤੇ ਉਹੀ ਉਮਰ ਮੈਨੂੰ ਚਿਣਗ ਸੀਗੀ ਜਦੋਂ ਤੋਂ ਮੈਂ ਛੋਟਾ ਸੀਗਾ, ਪਰ ਕੋਈ ਪਲੇਟਫਾਰਮ ਉਦੋਂ ਨਹੀਂ ਸੀਗਾ। ਅਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਪਲੇਟਫਾਰਮ ਸਾਡੇ ਹੱਥ 'ਚ ਆ, ਜਿਹੜਾ ਸੋਸ਼ਲ ਮੀਡੀਆ ਸਭ ਤੋਂ ਵੱਡਾ ਪਲੇਟਫਾਰਮ ਆ। ਉਹਦੇ ਵਿੱਚ ਜਦੋਂ ਮੇਰਾ ਬੱਚਾ ਛੋਟਾ ਸੀਗਾ ਤਾਂ ਮੈਨੂੰ ਲੱਗਾ ਕਿ ਇਹਦੇ ਵਿੱਚ ਟੈਲੈਂਟ ਹੈ, ਇਹ ਕੁਛ ਕਰ ਸਕਦਾ, ਅਤੇ ਉਹਦੇ ਲਈ ਥੋੜ੍ਹੇ ਥੋੜ੍ਹੇ ਐਫਰਟਸ ਕੀਤੇ ਅਤੇ ਫਿਰ ਇਹਨੂੰ ਛੋਟੇ ਛੋਟੇ ਨਾ ਕਲਿੱਪਸ ਵਗੈਰਾ, ਰੋਲਸ ਵਗੈਰਾ ਕਰਨੇ ਅਤੇ ਉਹ ਮਤਲਬ ਵਾਇਰਲ ਹੋ ਵਾਇਰਲ ਹੋਣਾ, ਮਤਲਬ ਮਿਲੀਅਨਸ 'ਚ ਉਹਦੀ ਵਿਊਜ਼ ਆਉਣ ਲੱਗ ਪਏ ਅਤੇ ਉਹਦੇ ਨਾਲ ਫਿਰ ਆਪਾਂ ਉਤਸ਼ਾਹਿਤ ਹੋ ਗਏ ਅਤੇ ਬੱਚੇ ਨੂੰ ਵੀ ਇਹਦੇ ਨਾਲ ਮਜ਼ਾ ਆਉਂਦਾ ਕਿ ਮਤਲਬ ਜਾਣਦੇ ਆ ਲੋਕ, ਇਹਨੂੰ ਪਿਆਰ ਕਰਦੇ ਆ। ਇਸ ਤਰ੍ਹਾਂ ਫਿਰ ਆਪਾਂ ਇਹ ਚੀਜ਼ ਨੂੰ ਸ਼ੁਰੂ ਕੀਤਾ ਸ਼ੁਰੂ ਕੀਤਾ ਅਤੇ ਕਰਦੇ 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 ਸਫ਼ਰ ਕਾਫੀ ਅੱਗੇ ਚਲਾ ਗਿਆ ਵਾ ਅਤੇ ਲੋਕ ਹੁਣ ਜਾਣਦੇ ਆ, ਪਿਆਰ ਕਰਦੇ ਆ, ਅਤੇ ਇਸ ਤਰ੍ਹਾਂ ਹੀ ਆਪਾਂ ਮਤਲਬ ਇਹ ਸਫ਼ਰ ਨੂੰ ਅੱਗੇ ਜਾਰੀ ਰੱਖਣਾ ਚਾਹਵਾਂਗੇ।
ਸਮਾਜ ਵਿੱਚ ਨਾ ਪੋਜ਼ੀਟਿਵ ਲੋਕ ਤੇ ਨੈਗੇਟਿਵ ਲੋਕ ਦੋਨੋਂ ਹੀ ਹੁੰਦੇ ਆ, ਹਨਾ? ਨੈਗੇਟਿਵ ਪੋਜ਼ੀਟਿਵ ਨਾਲ ਨਾਲ ਚੱਲਦੇ ਆ। ਜਿਹੜੇ ਨੈਗੇਟਿਵ ਲੋਕ ਹੁੰਦੇ ਆ ਨਾ, ਕਈ ਵਾਰ ਉਹ ਕਹਿ ਦਿੰਦੇ ਆ ਕਿ ਯਾਰ ਕਿਹੜੇ ਕੰਮ 'ਚ ਪੈ ਗਏ ਤੁਸੀਂ, ਕੀ ਕੀ ਕਰ ਕਰ ਰਹੇ ਹੋ, ਕਿੰਨੀ ਐਵੇਂ ਇਹਦੇ 'ਤੇ ਫਜ਼ੂਲ ਮਿਹਨਤ ਕਰ ਰਹੇ ਹੋ। ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇੱਕ ਰੀਲ ਬਣਾਉਣ 'ਚ ਵੀ ਕਿੰਨੀ ਮਿਹਨਤ ਲੱਗਦੀ ਆ, ਕਿੰਨਾ ਅਗਲੇ ਨੂੰ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਆਪਣੇ ਲਫ਼ਜ਼ਾਂ ਰਾਹੀਂ ਦੱਸੋ ਉਹਨਾਂ ਲੋਕਾਂ ਨੂੰ ਕਿ ਕਿੰਨੀ ਮਿਹਨਤ ਇੱਕ ਰੀਲ ਬਣਾਉਣ 'ਚ ਜਾਂ ਇੱਕ ਵੀਡੀਓ ਬਣਾ ਕੇ ਉਹਨੂੰ ਪੇਸ਼ ਕਰਨਾ YouTube 'ਤੇ ਜਾਂ Instagram 'ਤੇ, ਕਿੰਨੀ ਉਹਦੇ ਪਿੱਛੇ ਟੀਮ ਦੀ ਮਿਹਨਤ ਹੁੰਦੀ ਹੈ?
ਬਿਲਕੁਲ ਜੀ, ਇਹ ਤਾਂ ਇੱਕ ਸੰਘਰਸ਼ ਵਾ।
ਮਤਲਬ ਨਿੱਤ ਨਵਾਂ ਇੱਕ ਹਿਊਮਰ ਕ੍ਰੀਏਟ ਕਰਨਾ ਹੈ ਨਾ, ਮਤਲਬ ਹਿਊਮਰ ਵੀ ਸਾਡੇ ਕੋਲ ਉਹ ਹੋਣਾ ਚਾਹੀਦਾ ਜਿਹੜਾ ਅੱਗੇ ਆਪਾਂ ਵੇਖਿਆ ਨਾ ਆਸ-ਪਾਸ ਹੋਵੇ। ਕੰਟੈਂਟ ਕ੍ਰੀਏਟ ਕਰਨਾ ਬੜਾ ਔਖਾ। ਰਹੀ ਗੱਲ ਮਤਲਬ ਕਿ ਲੋਕਾਂ ਦੀ, ਤੇ ਵੇਖੋ ਲੋਕਾਂ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੈ ਨਾ ਸਾਨੂੰ ਮਿਲ ਜਾਂਦੇ ਆ, ਮਤਲਬ ਪਿਆਰ ਕਰਨ ਵਾਲੇ ਵੀ ਹੁੰਦੇ ਅਤੇ ਨੈਗੇਟਿਵ ਨੈਗੇਟਿਵਿਟੀ ਫੈਲਾਉਣ ਵਾਲੇ ਵੀ ਹੁੰਦੇ ਆ। ਬਟ ਚਲੋ ਸਾਡਾ ਜਿੱਦਾਂ ਦਾ ਐਟਮੋਸਫੇਅਰ ਆ, ਉਹਦੇ ਵਿੱਚ ਮਤਲਬ ਜ਼ਿਆਦਾ ਲੋਕ ਮੇਰੇ ਪਿੰਡ ਦੇ ਲੋਕ ਮਤਲਬ ਪਿਆਰ ਕਰਨ ਵਾਲੇ ਆ। ਨੈਗੇਟਿਵ ਲੋਕ ਹੁੰਦੇ ਹੀ ਆ ਤੁਹਾਨੂੰ ਪਤਾ, ਪਰ ਉਹਨਾਂ ਦੀ ਗਿਣਤੀ ਬੜੀ ਘੱਟ ਹੁੰਦੀ। ਉਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਆਪਾਂ ਅੱਗੇ ਜਾਣਾ ਜਿਹੜਾ ਉਹ ਉਹੀ ਕਰਨਾ ਚਾਹੀਦਾ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਸਮਾਜ ਦਾ ਕਿ ਇਸ ਤਰ੍ਹਾਂ ਦੇ ਹੁਣ ਹੋਣਾ ਹੀ ਹੈ ਜਦੋਂ ਆਪਾਂ ਕੋਈ ਕੰਮ ਕਰਨਾ। ਹਾਂਜੀ।
ਅੱਛਾ, ਇੱਕ ਨਾ ਮੈਂ ਉਹ ਤੁਹਾਡੀ ਜਿਹੜੀ ਉਹ ਰੀਲ ਹੈਗੀ ਆ ਦੋਨਾਂ ਦੀ ਬਣਾਈ ਤੁਸੀਂ, ਮੇਰਾ ਡੈਡੀ ਭੁੱਖ ਦੀ ਕੀ ਕਿਹਾ, ਭੁੱਖ ਦੀ ਪੰਡ, ਉਹ ਇੱਕ ਵਾਰੀ ਕਰਕੇ ਵਿਖਾਓ ਹਾਂ ਦੋਨੋਂ ਹੁਣੇ ਹੀ ਇੱਥੇ ਸਾਡੇ ਸਾਹਮਣੇ, ਥੋੜਾ ਜਿਹਾ ਡਾਇਲੌਗ ਡਿਲੀਵਰੀ ਉਹ 'ਚ ਛੋਟੀ ਜਿਹੀ ਹੋ ਜਾਏ, ਛੋਟੀ ਜਿਹੀ।
ਪੰਡ। ਉਹ ਸਾਡੇ ਨਾ ਇੱਥੇ ਛ- ਛੱਬੀ ਜਨਵਰੀ ਦਾ ਮੇਲਾ ਸੀ ਸਾਡੇ ਪਿੰਡ ਲੱਗਦਾ ਵਾ, ਤੇ ਆਪਾਂ ਉਹਦੇ ਵਿੱਚ ਬਣਾਈ। ਚਲੋ ਆਪਾਂ ਸੁਣਾਉਂਦੇ ਆ। ਪਹਿਲਾ ਡਾਇਲੋਗ ਮੈਂ ਪਾਪਾ ਨੂੰ ਕਿਹਾ ਸੀ ਵੀ ਡੈਡੀ ਉਹ ਮੈਨੂੰ ਬੈਟ ਲੈ ਕੇ ਦੇ।
ਉਹ ਉਹ ਬੈਟ ਤੂੰ ਕੀ ਕਰਨਾ, ਮੇਰੇ ਕੋਲ ਪੈਸੇ ਹੈ ਨਹੀਂ, ਚੱਲ ਚਲੀਏ।
ਮੈਂ ਕਹਤਾ ਨਹੀਂ, ਮੈਨੂੰ ਆਹ ਚੂੜੀਆਂ ਹੀ ਲਿਆ ਦੇ ਕੋਈ ਨਾ।
ਉਹ ਚੂੜੀਆਂ ਤੂੰ ਕੁੜੀ ਆ ਯਾਰ, ਚੂੜੀਆਂ ਤੂੰ ਕੀ ਕਰਨੀਆਂ ਵਾ, ਚੱਲ ਚਲੀਏ ਗਾਂਹ।
ਪੈਸੇ ਤੇਰੇ ਕੋਲ ਕਿਉਂ ਨਹੀਂ ਹੁੰਦੇ? ਜਦੋਂ ਕੋਈ ਪ੍ਰਾਹੁਣਾ ਪੈਸੇ ਦੇ ਕੇ ਜਾਂਦਾ ਵਾ ਉਦੋਂ ਤੇ ਉਹ ਉਹ ਗੇਟ ਨਹੀਂ ਟੱਪਦਾ, ਤੇ ਤੂੰ ਉਦੋਂ ਦੇ ਮੈਨੂੰ ਪੈਸੇ ਫੜ ਦਿੰਦਾ ਮੇਰੇ ਕੋਲ, ਤੇ ਪੈਸੇ ਸਾਰੇ ਕਿੱਥੇ ਜਾਂਦੇ ਆ?
ਪੈਸੇ ਕਿੱਥੇ ਜਾਂਦੇ, ਪੈਸੇ ਤੇਰੇ ਕੋਲ ਹੀ ਹੋਣੇ ਆ।
ਐਵੇਂ ਤੂੰ ਤਾਂ ਪ੍ਰਾਹੁਣੇ ਨੂੰ ਗੇਟ ਵੀ ਨਹੀਂ ਟੱਪਣ ਦਿੰਦਾ, ਮੇਰੇ ਕੋਲ ਏਦਾਂ ਪੈਸੇ ਖੋਹ ਲੈਂਦਾ ਵਾ।
ਪਿਓ ਵਾਂਗੂ।
ਆਹੋ, ਜੇ ਇੱਕ ਦਿਨ ਸਾਡੀ ਭੂਆ ਆਈ ਤੇ ਤੂੰ ਉਸੇ ਵੇਲੇ ਮੇਰੇ ਕੋਲ ਪੈਸੇ ਖੋਹ ਲਏ, ਉਹ ਗੇਟ ਵੀ ਨਹੀਂ ਟੱਪੀ। ਮੈਂ ਬਾਅਦ ਭੂਆ ਨੂੰ ਫੋਨ ਕੀਤਾ, ਫਿਰ ਉੱਤੇ ਵੀਡੀਓ ਬਣਾਈ ਸੀ ਵੀ ਭੂਆ ਉਹ ਜੇ ਤੂੰ ਮੈਨੂੰ ਪੈਸੇ ਦੇ ਪ- ਪੈਸੇ ਦੇਣੇ ਹੁੰਦੇ ਆ ਨਾ ਤੇ ਪਰਦੇ ਦੇ ਓਹਲੇ ਦੇ ਕੇ ਜਾਇਆ ਕਰ, ਏਦਾਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਵਾ।
ਹੂੰ ਹੂੰ।
ਤੇ ਮੇਰੀ ਮੰਮੀ ਮੈਨੂੰ ਕਹਿੰਦੀ ਮੈਂ ਇੰਨਾ ਇੰਨੇ ਘੰਟੇ ਮੈਂ ਚੌਂਕੇ 'ਚ ਖੜੀ ਆ ਤੇ ਤੂੰ ਸਾਨੂੰ ਮੈਨੂੰ ਦੇ, ਤੇ ਉੱਤੋਂ ਮੇਰਾ ਡੈਡੀ ਕਹਿੰਦਾ ਤੂੰ ਮੈਨੂੰ ਦੇ ਮੈਨੂੰ ਦੇ। ਮੈਂ ਸਮਾਨ ਲੈ ਕੇ ਆਇਆ ਵਾਂ। ਤੇ ਸਾਡੀ ਘਰ ਦੀ ਸਟੋਰੀ ਆ।
ਅੱਛਾ, ਘਰ ਦੇ ਵਿੱਚ ਜਿਹੜੇ ਪੈਸੇ ਰਿਸ਼ਤੇਦਾਰ ਦੇ ਕੇ ਜਾਂਦੇ ਤੁਹਾਨੂੰ, ਵਾਕਈ ਖੋਹ ਲੈਂਦੇ ਡੈਡੀ?
ਹੂੰ।
ਅੱਛਾ, ਤੇ ਉਹ ਤੇ ਤੁਹਾਨੂੰ ਦੇ ਕੇ ਜਾਂਦੇ ਰਿਸ਼ਤੇਦਾਰ, ਤੇ ਡੈਡੀ ਕਿਉਂ ਖੋਹ ਲੈਂਦੇ?
ਉਦਾਂ ਹੀ ਵੀ ਮੈਂ ਸਮਾਨ ਲਿਆਂਦਾ ਵਾ, ਮਾਤਾ ਕਹਿੰਦੀ ਮੈਂ ਬਣਾਇਆ ਵਾ, ਮੈਂ ਪਰੋਸਿਆ ਵਾ, ਤੇ ਹੁਣ ਬੰਦਾ ਕੀ ਕਰੇ?
ਅਹ ਨੁਕਸਾਨ ਨਾਜਦੀਪ ਦਾ ਹੋ ਜਾਂਦਾ।
ਹੂੰ।
ਇਹ ਇਸ ਹਿਸਾਬ ਨਾਲ ਤੇ ਫਿਰ ਤੁਹਾਡਾ ਵਾਹਵਾ ਨੁਕਸਾਨ ਹੋ ਗਿਆ ਹੋਣਾ, ਲੱਖਾਂ 'ਚ ਹੀ ਹੋ ਗਿਆ ਹੋਣਾ ਹੁਣ ਤੱਕ।
ਕੋਈ ਗੱਲ ਨੀ, ਪੈਸੇ ਘਰੇ ਹੀ ਰਹਿਣੇ ਆ, ਉਹ ਕਿਹੜਾ ਕਿਤੇ ਚੱਲੇ ਆ, ਘਰੇ ਹੀ ਰਹਿਣੇ ਪੈਸੇ।
ਇੱਕ ਵਾਰ ਇਹ ਹੋਸਪਿਟਲ ਹੀ ਸੀਗਾ, ਉਹ ਗੱਲ ਦੱਸ ਦਿਓ ਇਹਨਾਂ ਨੂੰ।
ਠੀਕ ਆ।
ਚਲੋ ਸੁਣੋ ਫਿਰ। ਸਾਡੀ ਬੀਬੀ ਚਲ ਗਈ ਕੋਮਾ 'ਚ ਤੇ ਮੈਂ ਹੀ ਹਸਪਤਾਲ। ਮੈਂ ਆਪਣੇ ਡੈਡੀ ਨੂੰ ਫੋਨ ਲਾਇਆ, ਉਹ ਡੈਡੀ ਬੀਬੀ ਕੋਮਾ 'ਚ ਚਲ ਗਈ। ਉਹ ਡੈਡੀ ਕਹਿੰਦਾ ਤੁਸੀਂ ਕੀ ਕਰਦੇ ਸੀ ਲਾਗੇ, ਉਹ ਜਾਓ ਲੱਭੋ ਬੀਬੀ ਨੂੰ, ਕਿ ਵੇਖੋ ਕਿਤੇ ਸੜਕ ਸੁੜਕ ਤੇ ਨਾ ਡਿੱਗੀ ਹੋਵੇ। ਉਹ ਮੈਂ ਕਿਹਾ ਡੈਡੀ ਉਹ ਬੀਬੀ ਕੋਮਾ 'ਚ ਗਈ ਆ, ਪਹਾੜੀਆਂ 'ਚ ਘੁੰਮਣ ਨਹੀਂ ਗਈ।
ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਇਹ ਜੋਕਸ ਜਿਹੜੇ ਆ, ਇਹ ਕਿੱਦਾਂ ਫਿਰ ਤਿਆਰ ਕਰਦੇ ਹੋ ਸਾਰਾ, ਜਾਂ ਕਿੱਥੋਂ ਤੁਸੀਂ ਸੋਚ ਕੇ ਲਿਆਂਦੇ ਹੋ? ਪਾਪਾ ਨੂੰ ਆ ਕਿਵੇਂ ਦੱਸਦੇ ਹੋ ਕਿ ਆਹ ਇੱਦਾਂ ਮੈਂ ਦੇਖਿਆ ਅੱਜ, ਇੱਥੇ ਬਣਾ ਲਈਏ ਕੁਛ, ਇੱਥੇ ਬਣਾ ਲਈਏ?
ਵੀ ਜੇ ਆਪਾਂ ਜਦੋਂ ਮੈਂ ਸਕੂਲੇ ਜਾਂਦਾ ਵਾ ਨਾ, ਤੇ ਉਦੋਂ ਜਿਹੜੇ ਮੇਰੇ ਦੋਸਤ ਜੇ ਆਪਸ 'ਚ ਗੱਲ ਕਰੇ ਵੀ ਕੋਈ ਕਹਿੰਦਾ ਵਾ ਵੀ ਮੇਰੀ ਪੈਨਸਲ ਜਰਮਨ ਤੋਂ ਆਈ ਆ, ਹੈਂ, ਤੇ ਸਾਡੀ ਕਲਾਸ 'ਚ ਇੱਕ ਜਰਮਨ ਹੀ ਮੁੰਡਾ ਵਾ, ਇੱਕ ਜਣਾ ਕਹਿੰਦਾ ਉਹ ਮੇਰੀ ਪੈਨਸਲ ਜਰਮਨ ਤੋਂ ਆਈ ਆ, ਤੇ ਉਹ ਮੁੰਡਾ ਜਰਮਨ ਨੂੰ ਪੁੱਛੇ, ਉਹ ਕਹਿੰਦਾ ਸਹਿਜ ਕਹਿੰਦਾ ਵੀ ਤੇਰੀ ਪੈਨਸਲ ਤਾਂ ਜਰਮਨ ਤੋਂ ਆਈ ਆ, ਤੂੰ ਉਹਨੂੰ ਦਿੱਤੀ ਆ।
ਅੱਛਾ, ਇਹ ਜਿੱਦਾਂ ਇਹ ਸਾਰੀਆਂ ਕੁਛ ਤੁਸੀਂ ਜਿੱਦਾਂ ਕੰਟੈਂਟ ਫਾਦਰ ਸਾਹਿਬ ਚੁਣਦੇ ਹੋ ਜਾਂ ਤੁਸੀਂ ਚੁਣ ਕੇ ਲਿਆਂਦੇ ਹੋ, ਹਨਾ, ਉਹ 'ਤੇ ਮਿਹਨਤ ਵੀ ਲੱਗਦੀ ਹੈ, ਫਿਰ ਤੁਸੀਂ ਵੀਡੀਓ ਬਣਾਉਂਦੇ ਹੋ, ਹਨਾ, ਸਭ ਕੁਝ ਤਿਆਰ ਹੋ ਕੇ ਪੇਸ਼ ਹੋ ਜਾਂਦਾ। ਕਈ ਵਾਰ ਵਿੱਚ ਕਮੈਂਟ ਕਰਨ ਵਾਲੇ ਚੰਗੇ ਵੀ ਕਰਦੇ ਆ, ਕਈ ਵਾਰ ਗਲਤ ਵੀ ਕਰ ਦਿੰਦੇ ਆ ਕਮੈਂਟ, ਹਨਾ, ਲੋਕ ਸਾਰੇ ਤਰ੍ਹਾਂ ਦੇ ਹੁੰਦੇ ਆ। ਉਦੋਂ ਫਿਰ ਨਾਜਦੀਪ ਨੂੰ ਕਿਸ ਤਰ੍ਹਾਂ ਲੱਗਦਾ ਵਾ ਜਦੋਂ ਕੰਟੈਂਟ ਦੇ ਉੱਤੇ ਕੋਈ ਕਮੈਂਟ ਗਲਤ ਕਰਦਾ?
ਗੱਲ ਇੱਦਾਂ ਵਾ ਵੀ ਇੱਕ ਹਾਥੀ ਹਾਥੀ ਉਹ ਲੰਘਦਾ ਜਾਂਦਾ ਆਪਣੇ ਰਾਹ ਤੇ ਜਿਹੜੇ ਕਈ ਕੁੱਤੇ ਭੌਂਕਦੇ ਰਹਿੰਦੇ ਆ, ਗੱਲ ਇਹ ਆ। ਤੇ ਮਤਲਬ ਉਹ ਕਈ ਥੋੜ੍ਹੇ ਜਾਣੇ ਮਤਲਬ ਕਰ ਦਿੰਦੇ ਆ ਜਿਨ੍ਹਾਂ ਨੂੰ ਨਹੀਂ ਵਧੀਆ ਲੱਗਦਾ, ਤੇ ਜ਼ਿਆਦਾ ਜਾਣੇ ਜਿਹੜੇ ਜਿੰਨੇ ਕਮੈਂਟ ਹੁੰਦੇ ਆ ਨਾ, ਜ਼ਿਆਦਾ ਜਾਣੇ ਸਾਰੇ ਜਾਣੇ ਲਗਭਗ ਵਧੀਆ ਹੀ ਕਮੈਂਟ ਕਰਦੇ ਆ ਵੀ ਵਾਓ ਨਾਈਸ Sardar kid ਇੱਦਾਂ ਮਤਲਬ ਕਮੈਂਟ ਕਰਦੇ, ਮੈਂ ਵੇਖਦਾ ਹੁੰਦਾ ਵਾ।
ਅੱਛਾ, ਤੇ ਤੁਹਾਨੂੰ ਸਰਦਾਰ ਰਹਿ ਕੇ ਇਸ ਤਰ੍ਹਾਂ ਪੱਗ ਸ਼ੱਗ ਬੰਨ੍ਹ ਕੇ ਦਸਤਾਰ ਸਜਾ ਕੇ ਹੀ ਕਮੇਡੀ ਕਰਨਾ ਚੰਗਾ ਲੱਗਦਾ? ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਦੇਖਿਆ ਨਾ, ਲੋਕੀ ਜਦੋਂ ਫੇਮਸ ਹੋ ਜਾਂਦੇ ਨਾ ਤੇ ਉਹ ਫਿਰ ਆਪਣੇ ਧਰਮ ਨੂੰ ਭੁੱਲ ਜਾਂਦੇ ਆ, ਵਾਲ ਵੂਲ ਕਟਾ ਦਿੰਦੇ ਆ, ਦਾੜੀ ਮੁੱਛ ਕਟਾ ਦਿੰਦੇ। ਕਈ ਐਕਟਰ ਵੀ ਤੁਸੀਂ ਦੇਖੇ ਹੋਣਗੇ ਹਨਾ, ਘੱਟ ਹੀ ਪਗੜੀਆਂ ਪੁਗੜੀਆਂ ਬੰਨ੍ਹਦੇ, ਪਰ ਅੱਜ ਕੱਲ੍ਹ ਤੇ ਪੱਗਾਂ ਵਾਲੇ ਵੀ ਐਕਟਰ ਚੱਲੇ ਆ। ਤੁਹਾਨੂੰ ਇਸੇ ਤਰੀਕੇ ਰਹਿਣਾ ਪਸੰਦ ਹੈ?
ਹਾਂਜੀ, ਆਪਾਂ ਮਤਲਬ ਵਾਲ ਨਹੀਂ ਕਟਾਉਣੇ, ਜਿੱਦਾਂ ਛੋਟੇ ਸਾਹਿਬਜ਼ਾਦੇ ਸੀ, ਮਤਲਬ ਉਹਨਾਂ ਦੇ ਇਤਿਹਾਸ 'ਤੇ ਆਪਾਂ ਬਿਲਕੁਲ ਨਹੀਂ ਵਾਲ ਕਟਾਉਣੇ ਅਤੇ ਬਸ ਇੱਦਾਂ ਸਿੱਖ ਹੀ ਰਹਿਣਾ।
ਆਪਣੀ ਭਾਸ਼ਾ ਦੇ ਵਿੱਚ, ਆਪਣੇ ਲਫ਼ਜ਼ਾਂ 'ਚ ਆਪਣੇ ਹਾਣ ਦਿਆਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਕਹਿਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਕੋਲ ਰਸਤਾ ਨਹੀਂ ਹੁੰਦਾ ਨਾ, ਫਿਰ ਉਹ ਇੱਥੇ ਹੀ ਰਹਿ ਜਾਂਦੇ ਆ। ਜਿੰਨਾ ਕੁ ਮਤਲਬ ਜਿਨ੍ਹਾਂ ਵਿੱਚ ਉਹ ਹੁੰਦਾ ਵਾ ਹੁਨਰ, ਅਤੇ ਜਿਨ੍ਹਾਂ ਵਿੱਚ ਹੁੰਦਾ ਨਹੀਂ ਨਾ ਵੀ ਮਤਲਬ ਜਿਨ੍ਹਾਂ ਦੇ ਨਾਲ ਕੋਈ ਹੁੰਦਾ ਨਹੀਂ ਆ ਵੀ ਕੋਈ ਨਾਲ ਹੈ ਨਹੀਂ ਆ ਵੀ ਆਪਾਂ ਇਹ ਕਰ ਨਹੀਂ ਸਕਦੇ ਚੀਜ਼, ਫਿਰ ਉਹ ਗੱਲ ਪਿੱਛੇ ਵਿੱਚੋਂ ਵਿੱਚ ਹੀ ਰਹਿ ਜਾਂਦੀ ਆ ਬੱਚਿਆਂ ਦੀ। ਹੂੰ।
ਅੱਗੇ ਵਧਣਾ ਚਾਹੀਦਾ ਹਨਾ, ਜੇ ਇੱਕ ਹੁਨਰ ਹੈਗਾ ਤਾਂ ਉਹਨੂੰ ਵਿਖਾਉਣਾ ਚਾਹੀਦਾ, ਘੁੱਟ ਕੇ ਨਹੀਂ ਰਹਿਣਾ ਚਾਹੀਦਾ।
ਹਾਂਜੀ। ਹੂੰ, ਜੇ ਮੰਨ ਲਓ ਸਾਡੇ ਮਗਰ ਕੋਈ ਕਰਦਾ ਵੀ ਨਹੀਂ ਹੈ ਤਾਂ ਉਹਨੂੰ ਕਹਿਣਾ ਚਾਹੀਦਾ ਵੀ ਮੈਂ ਇਹ ਕਰ ਸਕਦਾ ਵਾਂ ਅਤੇ ਮੈਨੂੰ ਮੈਨੂੰ ਕਰਾਓ ਤੁਸੀਂ, ਜਿਵੇਂ ਆਪਣੇ ਪੇਰੈਂਟਸ ਨੂੰ ਕਹਿਣਾ ਚਾਹੀਦਾ ਵਾ। ਹੂੰ।
ਪੈਰ ਪਿੱਛੇ ਨਹੀਂ ਪੁੱਟਣਾ ਚਾਹੀਦਾ, ਅੱਗੇ ਵਧਣਾ ਚਾਹੀਦਾ, ਯਾਨੀ ਕਿ ਮਿਹਨਤ ਕਰਦੇ ਰਹਿਣਾ ਚਾਹੀਦਾ, ਮਿਹਨਤ ਦਾ ਫਲ ਮਿਲਦਾ।
ਹਾਂਜੀ, ਬਸ ਮਿਹਨਤ ਕਰੋ ਅਤੇ ਆਪੇ ਫਲ ਮਿਲੀ ਜਾਊਗਾ। ਹਾਂ।
ਅੱਛਾ ਭਾਜੀ, ਤੁਹਾਡੇ ਕੋਲ ਵੀ ਆਖਰੀ ਸਵਾਲ। ਅੱਜ ਕੱਲ੍ਹ ਦੇ ਜਿਹੜੇ ਕ੍ਰੀਏਟਰ ਨੇ, ਵੀਡੀਓ ਬਣਾਉਂਦੇ ਨੇ, ਪੇਸ਼ ਕਰਦੇ ਨੇ ਹਨਾ, ਕਈ ਐਸੀਆਂ ਵੀਡੀਓ ਹੁੰਦੀਆਂ ਜਿਹੜੀਆਂ ਦੇਖਣ ਦੇ ਕਾਬਲ ਨਹੀਂ ਹੁੰਦੀਆਂ ਪਰਿਵਾਰ 'ਚ ਬੈਠ ਕੇ, ਤੁਸੀਂ ਆਪਣੇ ਲਫ਼ਜ਼ਾਂ 'ਚ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹ ਜਿਹੜਾ ਸੋਸ਼ਲ ਮੀਡੀਆ ਨਾ ਭਾਜੀ, ਮੈਂ ਤਾਂ ਇਹਨੂੰ ਮੰਨਦਾ ਵਾਂ ਕਿ ਇਹ ਇੱਕ ਨਸ਼ਾ ਵਾ। ਨਸ਼ਾ ਕਿਸ ਤਰ੍ਹਾਂ ਕਿ ਜਦੋਂ ਆਪਾਂ ਕੋਈ ਸਾਡੀ ਵੀਡੀਓ ਵੀਡੀਓ ਵਾਇਰਲ ਹੁੰਦੀ ਨਾ, ਮਤਲਬ ਕੋਈ ਵੀ ਕ੍ਰੀਏਟਰ ਹੋਵੇ, ਮੰਨ ਲਓ Instagram ਦਾ, YouTube ਦਾ, ਉਹ ਜਦੋਂ ਵਾਇਰਲ ਹੁੰਦੀ ਹੈ ਨਾ, ਚਲੋ ਜੇ ਕੋਈ ਚੰਗਾ ਕੰਟੈਂਟ ਕਿਸੇ ਨੂੰ ਲੱਗਾ, ਵਾਇਰਲ ਇੱਕ ਵਾਰੀ ਹੋ ਗਿਆ, ਨੈਕਸਟ ਅਗਲੇ ਦੀ ਵੀਡੀਓ ਨਾ ਵਾਇਰਲ ਹੋਈ, ਉਹ ਇੱਥੋਂ ਤੱਕ ਮੈਂ ਕ੍ਰੀਏਟਰ ਦੇਖੇ ਨੇ ਕਿ ਜਿਹੜੇ ਉਹ ਮਤਲਬ ਕਿਸੇ ਵੀ ਹੱਦ ਤੱਕ ਜਾਂਦੇ ਨੇ। ਖਾਸ ਕਰਕੇ ਸਾਡੀਆਂ ਬੀਬੀਆਂ, ਆਪਣੀਆਂ ਭੈਣਾਂ ਲਾ ਲਓ ਹੈ ਨਾ, ਉਹ ਸੋਸ਼ਲ ਮੀਡੀਆ 'ਤੇ ਆਉਂਦੀਆਂ ਵਾ ਅਤੇ ਚਲੋ ਉਹਨਾਂ ਦੀ ਇੱਕ ਅੱਧੀ ਵੀਡੀਓ ਵਾਇਰਲ ਹੁੰਦੀ ਹੈ, ਨਹੀਂ ਹੁੰਦੀ ਤਾਂ ਫਿਰ ਉਹ ਥੋੜ੍ਹਾ ਨੰਗੇਜ਼ ਵੱਲ ਆਉਂਦੇ ਆ ਹੈ ਨਾ। ਕਈ ਹੁੰਦੇ ਆ ਕਿ ਮਤਲਬ ਉਹ ਆਪਣੇ ਮਿਸਿਸ ਦੇ ਨਾਲ ਕੋਈ ਬੈਡ ਜੋਕਸ ਵਗੈਰਾ ਕਰਕੇ ਉਹ ਮਤਲਬ ਫੇਮਸ ਹੁੰਦੇ ਆ। ਪਰ ਵੇਖੋ, ਆਪਾਂ ਨੂੰ ਚਲੋ ਹਸਾਉਣਾ ਜਾਂ ਹੱਸਣਾ ਉਹ ਇਹ ਚੀਜ਼ ਅਲੱਗ ਵਾ, ਬਟ ਕੰਟੈਂਟ ਸਾਨੂੰ ਬਿਲਕੁਲ ਪਿਓਰ ਹੋਣਾ ਚਾਹੀਦਾ ਕਿ ਜਿਹੜਾ ਆਪਾਂ ਸਾਰਾ ਪਰਿਵਾਰ ਸਾਡਾ ਬੈਠ ਕੇ ਵੇਖ ਵੇਖ ਸਕੇ। ਅਤੇ ਦੂਸਰੀ ਗੱਲ ਇਹ ਕਿ ਮਤਲਬ ਇਸ ਨੂੰ ਆਪਾਂ ਇੰਨਾ ਸੀਰੀਅਸ ਨਹੀਂ ਇਹ ਚੀਜ਼ ਨੂੰ ਲੈਣਾ ਚਾਹੀਦਾ ਸੋਸ਼ਲ ਮੀਡੀਆ ਨੂੰ। ਜੇਕਰ ਅਸੀਂ ਕੋਈ ਹੋਰ ਕੰਮ, ਸਾਡਾ ਕਾਰੋਬਾਰ ਹੈ ਨਾ, ਉਹ ਕਾਰੋਬਾਰ ਨੂੰ ਵੀ ਮਤਲਬ ਨਾਲ ਦੀ ਨਾਲ ਰੱਖਣਾ ਚਾਹੀਦਾ। ਇਹ ਨਹੀਂ ਕਿ ਉਹ ਚੀਜ਼ ਨੂੰ ਛੱਡ ਕੇ ਅਤੇ ਆਪਾਂ ਇਹ 'ਤੇ ਨਿਰਭਰ ਹੋ ਜਾਈਏ। ਜੇ ਆਪਾਂ ਸੋਸ਼ਲ ਮੀਡੀਆ 'ਤੇ, YouTube 'ਤੇ, Instagram 'ਤੇ ਨਿਰਭਰ ਹੁੰਦੇ ਹਾਂ ਨਾ, ਫਿਰ ਆਪਾਂ ਡਿਪਰੈਸ਼ਨ 'ਚ ਜ਼ਰੂਰ ਜਾਵਾਂਗੇ, ਕਿਉਂਕਿ ਜਦੋਂ ਆਪਾਂ ਨਹੀਂ ਵਾਇਰਲ ਹੋਏ, ਆਪਾਂ ਨੂੰ ਮਤਲਬ ਇੱਕ ਕ੍ਰੀਏਟਰ ਲਗਭਗ ਦਸ ਵਾਰੀ ਆਪਣੀ ਰੀਲਸ ਰੋਜ਼ ਦੇਖੇਗਾ ਸਕਿਪ ਕਰ ਕਰਕੇ, ਕਿੰਨੇ ਵਿਊਜ਼ ਆਏ, ਕਿੰਨੇ ਆਏ। ਮਤਲਬ ਇਹ ਇੱਕ ਡਿਪਰੈਸ਼ਨ 'ਚ ਜਾਣ ਵਾਲੀ ਵੀ ਗੱਲ ਆ। ਤੁਸੀਂ ਕਈ ਉਦਾਹਰਨਾਂ ਦੇਖੀਆਂ ਹੋਣਗੀਆਂ, ਸੁਸਾਈਡ ਅਟੈਂਪਟ ਲੋਕ ਕਰਦੇ ਆ ਹੈ ਨਾ, ਜਿਹੜੇ ਸੋਸ਼ਲ ਮੀਡੀਆ ਵਾਲੇ ਹੁੰਦੇ ਆ। ਇੱਥੋਂ ਤੱਕ ਕਿ ਵੱਡੇ ਵੱਡੇ ਐਕਟਰਸ ਜਿਨ੍ਹਾਂ ਨੂੰ ਮਤਲਬ ਫਿਲਮਾਂ ਨਹੀਂ ਮਿਲਦੀਆਂ। ਪਰ ਮੈਂ ਤਾਂ ਆਖੂੰਗਾ ਕਿ ਇੱਕ ਆਪਣਾ ਜਿਹੜਾ ਪਰਮਾਨੈਂਟ ਤੁਹਾਡਾ ਇਨਕਮ ਸੋਰਸ ਵਾ ਨਾ, ਉਹ ਅਲੱਗ ਨਾਲ ਰੱਖੋ ਹੀ ਰੱਖੋ ਅਤੇ ਆਪਣਾ ਟਾਈਮ ਕੱਢ ਕੇ, ਹਾਂ, ਜਦੋਂ ਤੱਕ ਤੁਸੀਂ ਇੰਨੇ ਸਟੈਬਲਿਸ਼ ਹੋ ਜਾਓ ਕਿ ਤੁਹਾਡੀ ਮਤਲਬ ਇੰਨੀ ਪਹਿਚਾਣ ਹੋ ਜੇ, ਅੱਜ ਤੁਹਾਨੂੰ ਇਹ ਆਪਣਾ ਕੰਮ ਛੱਡਣ ਦੀ ਛੱਡ ਸਕਦੇ ਜੇ ਤੁਸੀਂ ਹੈ ਨਾ, ਸੋਸ਼ਲ ਮੀਡੀਆ 'ਤੇ ਨਿਰਭਰ ਹੋ ਜਾਓਗੇ, ਉਦੋਂ ਇਹ ਚੀਜ਼ ਨੂੰ ਛੱਡੋ ਅਤੇ ਅਦਰਵਾਈਜ਼ ਮਤਲਬ ਇਹ ਚੀਜ਼ਾਂ ਨਾ ਛੱਡੋ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਉਹ ਪਿਓ ਪੁੱਤ ਦੀ ਜੋੜੀ ਜਿਹੜੀ ਇਸ ਵੇਲੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ Sardar kid ਦੇ ਨਾਮ ਤੇ ਮਸ਼ਹੂਰ ਹੋ ਚੁੱਕੀ ਹੈ। ਨਾਜਦੀਪ, ਜਿਸ ਦੀ ਕਾਮੇਡੀ ਦੇਖ ਕੇ ਲੋਕ ਇਸ ਨੂੰ ਪਿਆਰ ਕਰਦੇ ਹਨ ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਿਤਾ ਦਾ ਪੂਰਾ ਸਾਥ ਮਿਲ ਰਿਹਾ ਹੈ, ਮਾਤਾ ਦਾ ਸਾਥ ਮਿਲ ਰਿਹਾ ਹੈ, ਤਾਂ ਕਹਿੰਦੇ ਹਨ ਕਿ ਅੱਗੇ ਵਧਣਾ ਹੈ, ਅੱਗੇ ਵੱਧ ਕੇ ਚੰਗਾ ਰੁਤਬਾ ਹਾਸਲ ਕਰਨਾ ਹੈ। ਅਸੀਂ ਵੀ ਤੁਹਾਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਇਸ ਪਿਓ ਪੁੱਤ ਦੀ ਜੋੜੀ ਦਾ ਪਲੇਟਫਾਰਮ Sardar kid ਇੱਕ ਵਾਰ ਜ਼ਰੂਰ ਚੈੱਕ ਕਰੋ, ਦੇਖੋ, Subscribe ਕਰੋ ਅਤੇ ਇਹਨਾਂ ਦੀਆਂ ਸੋਹਣੀਆਂ ਸੋਹਣੀਆਂ ਬਣੀਆਂ ਰੀਲਾਂ ਨੂੰ ਪਸੰਦ ਕਰੋ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।